ਪਾਰਟੀ ਜੀਡੀ ਲੋਕਾਂ ਵਿੱਚ ਇਨਕਲਾਬ ਦਾ ਨਾਰਾ ਦੇ ਕੇ ਆਈ ਸੀ ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼ ਸੁਥਰਾ ਨੇਕ ਪ੍ਰਸ਼ਾਸਨ ਦਵਾਂਗੇ ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆ ਕਨੌਣੀਆਂ ਹਰਕਤਾਂ ਕਰ ਰਹੀ ਹੈ ਕਿ 25-25 ਲੱਖ ਰੁਪਏ ਦੀ ਬੋਲੀ ਲਗਾਤੀ ਆ ਆਮ ਬੰਦਿਆਂ ਦੀ ਐਮਸੀਆਂ ਦੀ ਹੈ ਤੇ ਹੋਰਾਂ ਦੀ ਪੈਸਾ ਪੂਰਾ ਖਰਚਿਆ ਜਾ ਰਿਹਾ ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ ਹਰ ਤਰ੍ਹਾਂ ਦੀ ਧਮਕੀ ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਤੁਸੀਂ ਦੇਖ ਕੇ ਵੀ ਆਇਓ ਤੇ ਹੋ ਰਿਹਾ ਹੈ ਦੇਖ ਵੀ ਰਹੇ ਹੋ ਲੇਕਿਨ ਪਹਿਲਾਂ ਵੀ ਇਲੈਕਸ਼ਨ ਹੁੰਦੇ ਆਏ ਹੈ ਪਹਿਲਾਂ ਵੀ ਮਸ਼ੀਨਰੀਆਂ ਦਾ ਮਿਸਯੂਜ਼ ਹੁੰਦਾ ਹੈ ਪੈਸੇ ਦੀ ਵਰਤੋਂ ਹੁੰਦੀ ਹੈ ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਲੇਕਿਨ ਅਸੀਂ ਉਹਦੇ ਵਾਸਤੇ ਲੜ ਰਹੇ ਹਾਂ ਤੇ ਲੜਾਂਗੇ ਪਰ ਹੁਣ ਇਹ ਜਿਸ ਕਨਿਆਣੀ ਹਰਕਤਾ ਤੇ ਆਮ ਆਦੀ ਪਾਰਟੀ ਉੱਤਰੀ ਹੈ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜਾਨ ਮਾਲ ਨੂੰ ਪੈ ਗਿਆ ਹੈ ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜਿਗਾਰ ਬਣਾ ਲਿਆ ਤਰੀਕਾ ਲੱਭ ਲਿਆ ਤੇ ਕਾਤਲਾ ਨੂੰ ਇੱਥੇ ਵਿੱਚ ਲੈ ਕੇ ਆ ਗਏ ਹੈ जिन्होने तीन-तीन कत्ਲਾਂ ਦੇ ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇਸ ਚੱਲ ਰਹੇ ਹੈ ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲیکشن ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆ ਬੰਦਾ ਖੜਾ ਹੈ ਪੁਲਿਸ ਦੇ ਨਾਲ ਇਹਦਾ ਨਾਮ ਹੈ ਦਲਜੀਤ ਸਿੰਘ ਪਾਨਾ ਦਿਲਿੰਦਰ ਦਾ ਰਹਿਣ ਵਾਲਾ ਪ੍ਰਾਣਾ ਦਲਜੀਤ ਸਿੰਘ ਪਾਲਾ ਗੈਂਗਸਟਰ ਹੈ ਕੰਮੀ ਸਾਹਿਬ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਇਹਦੇ ਪਰ ਕੇਸ ਕੀ ਹੈ ਪਹਿਲਾਂ ਇਹਨੇ ਕਤਲ ਕੀਤਾ ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ ਕਾਂ ਇਹ ਅੰਦਰ ਚਲੇ ਗਿਆ ਇਹ ਜਮਾਨਤ ਲੈ ਕੇ ਆ ਗਿਆ ਜਮਾਨਤ ਪਰ ਆਏ ਬੇ ਨੇ ਦੋ ਕਤਲ ਦਾ ਹੋ ਕੇ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਜਿਹੜੇ ਕਿ ਕਹਿੰਦੇ ਵੀ ਇਹਨੇ ਕੀਤੇ ਤਿੰਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ ਹਾਈ ਕੋਰਟ ਤੱਕ ਪਤਾ ਨਹੀਂ ਮਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪ੍ਰੋਲ ਤੇ ਲਿਆਂਦਾ ਪਰਸੋ ਤੇ ਇਹ ਪੁਲਸ ਵਾਲਿਆਂ ਨੂੰ ਨਾਲ ਲੈ ਕੇ ਇਹਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ ਪੂਰੀ دہشت گردੀ ਸਾਡੇ ਬਹਿਸਤਾਲ ਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ ਸੀਚਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆ ਉਹਨਾਂ ਬਾਸਤੇ ਤੋਂ ਲੋਕਾਂ ਨੇ ਬੋਟਾ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫਿਰ ਤਰੀਕੇ ਨਾਲ ਲੜੋ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਲੋਕਾਂ ਦੇ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਜਬੂਰ ਲੇਕਿਨ ਆ ਕਿਸ ਤਰ੍ਹਾਂ ਮਜਬੂਰ ਕਰ ਲੀਏ ਤੁਸੀਂ ਕੀ ਸੀਤ ਲੰਗਰਾ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਅਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮਰਵਾਉਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਤ ਕੈਪਚਰ ਕਰਾਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ ਦੋ ਕੱਲ ਰਾਤ ਦਾ ਆਇਆ ਹੋਇਆ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਉਹਨੇ ਭੇਜਿਆ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ A ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪ੍ਰੋਲ ਨਹੀਂ ਦਿੱਤੀ ਜਾ ਸਕਦੀ ਕਾਨੂੰਨ ਚ ਲਿਖਿਆ ਹੈ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਹੁਣ ਤਾਂ ਫਿਰ ਐਸੀ ਹੈ ਕਿ ਸਰ ਬਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੇ ਹੈ ਐਸੀ ਲੜਾਂਗੇ ਐਸੀ ਮਰਾਂਗੇ ਐਸੀ ਇੱਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ ਐਸੀ ਪੰਜਾਬ ਨੂੰ ਬਚਾਉਣਾ ਥੋਤੇ ਜਿਸ ਤਰੀਕੇ ਦੇ ਤੁਹਾਡੇ ਰਵੱਈਏ ਐਸ ਤਰ੍ਹਾਂ ਦੇ ਕਾਤਲ ਕਨਾਉਣੀਆਂ ਹਰਕਤਾਂ ਤੁਹਾਡੀਆਂ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀਆਂ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਤੇ ਐਸ ਤਰ੍ਹਾਂ ਦੇ ਕ੍ਰਿਮੀਨਲਜ਼ ਨੂੰ ਲਿਆ ਕੇ ਐਸੀ ਇਹ ਉਹਨੇ ਚੱਲਣ ਨਹੀਂ ਦੇਣਾ ਇਲੈਕਸ਼ਨ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ ਲੋਕ ਨਿਧਾਰਾ ਕਰਨਗੇ ਨਾ ਜਲੰਧਰ ਦੇ ਲੋਕ ਡਰਦੇ ਐ ਨਾ ਜਲੰਧਰ ਦੇ ਲੋਕ ਬੁਕਾਉ ਐ ਨਾ ਜਿਲੰਦਰ ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਆ ਤੁਸੀਂ ਪਹਿਲਾਂ ਕਿਹਾ ਦਲਿਤ ਡਿਪਟੀ ਸੀਐਮ ਬਣਾਵਾਂਗੇ ਅੱਜ ਤੱਕ ਨਹੀਂ ਬਣਾਇਆ ਹੁਣ ਕਿਸ ਤਰ੍ਹਾਂ ਜਾਂਦੇ ਹੋ ਉਹਨਾਂ ਬਸਤੀਆਂ ਦੇ ਵਿੱਚ ਤੁਸੀਂ ਅੱਜ ਸਵੇਰੇ ਮੀਂਹ ਪਿਆ ਇੱਕ ਘਰ ਦੇ ਵਿੱਚ 2-2 ਫੁੱਟ ਪਾਣੀ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਨਾ ਮੈਂ ਇੱਕ ਨਹੀਂ ਇਹ ਸਾਰੇ ਘਰਾਂ ਦਾ ਇਹੀ ਹਾਲ ਹੈ 2 ਸਾਲ ਤੁਸੀਂ ਕੀ ਕਰਦੇ ਰਹੇ ਜੀ ਗੰਦਾ ਪਾਣੀ ਟਿਊਬਲ ਬੰਦ ਹੈ ਟਿਊਬਲ ਇੱਕ बस्ती ਦੇ ਵਿੱਚ 4 ਦਿਨ ਹੋ ਗਏ ਪਾਣੀ ਨਹੀਂ ਆਇਆ ਉਹ ਕਿਹਦੀ ਜ਼ਿੰਮੇਵਾਰੀ ਹੈ ਤੁਸੀਂ ਇੱਥੇ ਇਲੈਕਸ਼ਨ ਲੜਨ ਦੇ ਬਾਵਜੂਦ ਪੂਰਾ ਜੋਰ ਲਾਉਣ ਦੇ ਬਾਵਜੂਦ ਇੱਕ बस्ती 'ਚ 4 ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ ਤਾਂ ਲੋਕਾਂ ਦਾ ਬਣੇਗਾ ਕੀ ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਜੀ ਮੈਨੂੰ ਐਸਟੀਮੇਟ ਬਣਾ ਕੇ ਦੋ ਮੈਂ ਇੱਥੇ ਦਾ ਐਮਪੀ ਚੁਣਿਆ ਗਿਆ ਮੈਂ ਆਪਣੇ ਐਮਪੀ ਫੰਡ ਚ ਇਥੇ ਟਿਊਬ ਲਾਉਣਾ ਚਾਹੁੰਦਾ ਆ ਲਗਾਉਂਗਾ ਲੇਕਿਨ ਇਹ ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ ਇਹ ਸਰਕਾਰ ਵੱਲੋਂ ਆ ਹੋ ਰਿਹਾ ਕਿ ਕ੍ਰਿਮੀਨਲ ਜਿਹਨੂੰ ਲਿਆ ਕੇ ਇਥੇ ਬੂਥ ਕੈਪਚਰਿੰਗ ਕਰਕੇ ਪੁਲਿਸ ਨੂੰ ਲਗਾ ਕੇ ਇਹ ਇਥੇ ਲੁੱਟਣਾ ਚਾਹੁੰਦੇ ਆ ਇਲੈਕਸ਼ਨ ਨੂੰ ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ ਅਸੀਂ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਇਹਨੂੰ ਵਾਪਸ ਭੇਜੋ ਜੀ ਨੇ ਸਪਾਰਸ ਕਰਕੇ ਲਿਆਂਦਾ ਹੈ ਉਹੀ ਸਪਾਰਸ ਕਰੇ ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੋਠੀਆਂ ਦੱਬ ਕੇ ਯਾਰ ਮੈਂ ਤਾਂ ਹੈਰਾਨ ਐ ਉਹ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਆ ਕਿਤੇ ਰੋਟੀ ਖਾਂਦੇ ਉਹਦਾ 3 ਲੱਖ ਰੁਪਈਆ ਹੋ ਗਿਆ ਉਹ ਨਹੀਂ ਦਿੰਦੇ ਕਿਆ ਕਰੂੰਗੇ ਹੁਣ ਇਹ ਵੀ ਲੁੱਟ ਲਿਆ ਲੈਣਾ ਸਾਡੇ ਗਰੀਬ ਆਦਮੀਆਂ ਨੂੰ ਸੋ ਆ ਚੀਜ਼ ਜਿਹੜੀ ਐ ਇਹ ਬਰਦਾਸ਼ਤ ਦੇ ਕਾਬਿਲ ਨਹੀਂ ਆ ਜਿਹੜੇ ਗਨਮੈਨ ਕਿਆ ਕਰਦੇ ਆ ਹੋਰ ਕੁਝ ਕਰਦੇ ਜਿਸ ਤਰ੍ਹਾਂ ਲੁੱਟਦੇ ਸਾਨੂੰ ਬਹੁਤਾ ਪੰਗਾ ਨਹੀਂ ਲੇਕਿਨ ਇਸ ਤਰ੍ਹਾਂ ਦੀ ਦਹਿਸ਼ਤ ਕਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ ਐਸੇ ਦੀ ਘੋਰ ਨਿੰਦਾ ਕਰਦੇ ਹਾਂ ਹਰੇ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਗੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਔਰ ਪਿਆਰ ਦੇ ਨਾਲ ਜਿੱਤਣਾ ਹੈ ਲੋਕਾਂ ਵਿੱਚ ਅਸੀਂ ਪਿਆਰ ਦਾ ਸਨੇਹਾ ਦੇਣਾ ਹੈ ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ ਮੈਨੂੰ ਲੋਕਾਂ ਨੇ ਪਿਆਰ ਨਾਲ ਵੋਟਾਂ ਪਾਈਆਂ ਲੇਕਿਨ ਮੈਂ ਨਸ਼ਿਆਂ ਦੇ ਖਿਲਾਫ ਮੈਂ ਜਿਹੜੀਆਂ ਡੜਾ ਸੱਟਾ ਚੱਲਦਾ ਲਾਟਰੀਆਂ ਚੱਲਦੀਆਂ ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ ਜਿਹੜੀਆਂ ਇਸੇ ਚੈਨ ਖਿੱਚ ਹੋ ਰਹੀਆਂ ਜਿਹੜੇ ਇੱਥੇ ਡੱਕੇ ਆ ਲੁੱਟਾਂ ਹੋ ਰਹੀਆਂ ਉਹਨਾਂ ਦੇ ਖਿਲਾਫ ਲੜਾਂਗਾ ਆਖਰੀ ਦਮ ਤੱਕ ਲੜਾਂਗਾ ਆਰਾ ਸਾਡੇ ਭੈਣ ਜੀ ਹੋਰ ਜਿੱਤੇ ਜਾਣੇ ਐਸੀ ਦੋਵੇਂ ਭੈਣ ਭਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਂਗੇ ਇਹ ਦੋਨੋਂ ਇੱਕੋ ਜਿਹੀ ਹੈ ਭਾਜਪੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਇੱਥੇ ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾਰੇ ਸੀ ਅੱਜ ਪਿਸ਼ੌਰ ਵੀ ਮਾਰੇ ਹੀ ਐ ਜੇ ਬੀਜੇਪੀ ਉਹਨਾਂ ਲਈ ਤਾਂ ਉਹ ਚੰਗੇ ਨਹੀਂ ਹੋਗੇ ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਹੈ ਤੇ ਜਿਹੜੇ ਹੁਣ ਸਿਹੇੜਨੇ ਆ ਜਾਂ ਜਿਹੜੇ ਅਰੋੜੇ ਵਰਗੇ ਬੈਠੇ ਜਿਨ੍ਹਾਂ ਤੇ ਸਾਰੇ ਐਲੀਗੇਸ਼ਨ ਲੱਗੇ ਆ ਉਹ ਵੀ ਇੱਥੇ ਮਾੜੀ ਐ ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਐ ਕਿ ਉਹ ਚੁਣੋ ਜਿਹੜਾ ਤੁਹਾਡੇ ਮੁਫਾਦ ਵਾਸਤੇ ਤੁਹਾਡੀ ਸ਼ਾਂਤੀ ਵਾਸਤੇ ਤੁਹਾਡੇ ਪਿਆਰ ਵਾਸਤੇ ਤੁਹਾਡੀ ਤਰੱਕੀ ਵਾਸਤੇ ਖੜਾ ਔਰ ਖੜੇਗਾ ਜੇ ਤੁਸੀਂ ਮੈਨੂੰ ਪਾਵਰ ਦਿੱਤੀ ਐ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜ ਕੇ ਦਿਖਾਵਾਂਗੇ ਔਰ ਇਹ ਲੜਾਈ ਹੈ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ ਦੜਾ ਸੱਟਾ ਖਤਮ ਕਰਨ ਦੀ ਲਾਟਰੀ ਖਤਮ ਕਰਨ ਦੀ ਇੱਥੇ ਲੁੱਟਾਂ ਖੋਹਾਂ ਖਤਮ ਕਰਨ ਦੀ ਇਹ ਲੜਾਈ ਐਸੀ ਜਿੱਤਾਂਗੇ ਔਰ ਤਕੜੇ ਹੋ ਕੇ ਜਿੱਤਾਂਗੇ ਤੁਸੀਂ ਗੱਲ ਆ ਕਿ ਸਾਹਿਬ ਜੀ ਸ਼ੀਤਲ ਕਿਦੋਂ ਬਾਹਰ ਜਿਹੜਾ ਕੀ ਆਇਆ ਹੋਇਆ ਤੇ ਮੁੱਖ ਮਨਸੂਬਾ ਕੀ ਲੱਗਦਾ ਹੈ ਬੰਦੇ ਜੁਆਇਨ ਕਰਾਏ ਜਾਣਗੇ ਕਿ ਆਪ ਐਕਟਿਵ ਹੋਏਗਾ ਹੋ ਚੁੱਕਿਆ ਕਦੋਂ ਆਇਆ ਸੀ ਅਜੇ ਕੱਲ ਆਇਆ ਹੈ ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ ਮੈਂ ਤੁਹਾਨੂੰ ਫੇਰ ਦੱਸ ਰਿਹਾ ਸ਼ੀਤਲ ਦੇ ਘਰ ਵਾਲੇ ਵਾਲੇ ਘੁੰਮਦਾ ਦਿਖ ਰਿਹਾ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ ਉਹ ਚਾਹੇ ਕੋਈ ਕੈਂਡੀਡੇਟ ਹੈ ਕਿਉਂਕਿ ਹਾਰ ਰਹੇ ਹਨ ਇਹ ਕਿਉਂ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ ਹਰ ਜਿਹੜੇ ਬੰਦੇ ਨੇ ਪਹਿਲਾਂ ਜਮਾਨ ਦੇ ਅੱਗੇ ਦੋ ਕਤਲ ਕੀਤੇ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹੋ ਹੁਣ ਨਹੀਂ ਕਰੇਗਾ ਮੈਂ ਕਹਿੰਦਾ ਪੁਲਿਸ ਕੀ ਕਰਦੀ ਹੈ ਇਹ ਡੀਸੀ ਕਿੱਦਾਂ ਦਾ ਜਿਨੇ ਇਹ ਅਜਾਦ ਦਿੱਤੀ ਹੈ ਅਰ ਇਲੈਕਸ਼ਨ ਦੇ ਵਿੱਚ ਠੀਕ ਹੈ ਮੁੱਖ ਮੰਤਰੀ ਨੂੰ ਤਾਂ ਇਹ ਜੇ ਬੰਦਿਆਂ ਦੀ ਲੋੜ ਹੈ ਉਹਨੇ ਬੁਲਾ ਲਿਆ ਲੇਕਿਨ ਐਸੀ ਤਾਂ ਆਪਣੇ ਸਮਾਜ ਨੂੰ ਦੇਖਣਾ ਹੈ ਫਿਰ ਸ਼ੀਤਲ ਨੂੰ ਕਿੱਦਾ ਦੇਖਦੇ ਫਿਰ 2:45 ਤੱਕ ਉਹਨੇ ਸੀਐਮ ਸਾਹਿਬ ਦਾ ਵੇਟ ਕੀਤਾ ਵਾ ਤੇ ਇੱਕ ਪੈਂਡਰਾਈਵ ਹੱਥ ਦਿਖਾਈ ਹੈ ਲੋਕਾਂ ਨੂੰ ਸਮਾਈ ਨਹੀਂ ਹੈ ਕਿ ਕੀ ਹੈ ਜਾਂ ਕੀ ਨਹੀਂ ਹੈ ਕਹਿੰਦੇ ਹੁਣ ਇਹਨੂੰ ਮੈਂ ਸੀਐਮ ਤੱਕ ਪਹੁੰਚਾਉਂਗਾ ਸ਼ੀਤਲ ਉਂਗਰਾਲ ਨੇ ਬਹੁਤ ਹੀ سنگੀਨ ਜਿਹੜੇ ਇਲਜ਼ਾਮ ਹੈ ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏ ਹੈ ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਠੀਕ ਹੈ ਕਿੰਨਾ ਕੁ ਲੜ ਸਕਦਾ ਇੱਕ ਆਦਮੀ ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ ਗੱਲਾਂ ਕਰਨੀਆਂ ਬਹੁਤ ਸਖਾਲੀਆਂ ਨੇ ਜੀ ਨੇ ਇਹ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮੁਸੀਬਤਾਂ ਝਾਲੀਆਂ ਨੇ ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ ਉਸ ਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ ਕਿ ਆ ਮੁੱਖ ਮੰਤਰੀ ਜੀ ਦੱਸਣਗੇ ਕੇ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਸੀ ਫਿਰ ਪਾਕਿਸਤਾਨ ਤੋਂ ਧਮਕੀਆਂ ਕੌਣ ਦੇ ਰਿਹਾ ਕਿ ਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਤੋਂ ਧਮਕੀਆਂ ਆਉਣ ਲੱਗੀਆਂ ਗੱਲ ਮੁੱਖ ਮੰਤਰੀ ਨਾਲ ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਅਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਤੇ ਤੁਮ ਕੀ ਤੁਮ ਕੀ ਪਾਕਿਸਤਾਨ ਤੋਂ ਆ ਰਹੀ ਹੈ ਕੀ ਲਿੰਕ ਹੈ ਇਹਨੂੰ ਕੌਣ ਇਸਟੈਬਲਿਸ਼ ਕਰੇਗਾ ਬਿੱਲੀ ਦੇ ਸਰਾਲੇ ਦੁੱਧ ਰੱਖਤਾ ਉਹ ਯਾਰ ਮੁੱਖ ਮੰਤਰੀ ਦੇ ਦਾ ਖਿਲਾਫ ਤੁਹਾਡੇ ਸਾਰੇ ਅਲੀਗੇਸ਼ਨ ਹੈ ਉਹਦੇ ਪਰਿਵਾਰ ਦੇ ਤੁਸੀਂ ਮੁੱਖ ਮੰਤਰੀ ਨੂੰ ਨੋਫੜਾ ਰਹੇ ਹੋ ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ ਕੀ ਹੈ ਤੁਹਾਡੇ ਵਿੱਚ ਵੀ ਤੁਸੀਂ ਰਲੇ ਮਿਲੇ ਹੋ ਸਾਰਾ ਕੁਝ ਇਹ ਬੱਛਨੀ ਸਾਹਿਬ ਇੱਕ ਨਾਮ ਵੀ ਲਿਆ ਵਿਧਾਇਕ ਦਾ ਉਹਨਾਂ ਨੇ ਕਿਹਾ ਕਿ ਇਸ ਵਾਰ ਤੁਹਾਡਾ ਜਿਹੜਾ ਬੱਚਾ ਕੁਝ ਮਹੀਨਾ ਨਹੀਂ ਆਣਾ ਇਹ ਵੀ ਕਿਤੇ ਨਾ ਕਿਤੇ ਸਵਾਲ ਹੀ ਹੈ ਕਿਉਂਕਿ ਕਹਿੰਦੇ ਕਿ ਮੈਨੂੰ ਪਹਿਲਾਂ ਆਫਰ ਦਿੱਤੀ ਜਾਂਦੀ ਨਹੀਂ ਬਾਅਦ ਵਿੱਚ ਉਹ ਆਪਣੀ ਸਟਿਚਿੰਗ ਹੋ ਰਹੀ ਪਹਿਲਾਂ ਕੌਣ ਨਹੀਂ ਜਾਣਦਾ ਸਾਰੇ ਇਕੱਠੇ ਸੀਗੇ ਜਦ ਸੀਤ ਨਗਰਾਲ ਤੇ ਖੋਲਿਆ ਸਾਰਾ ਕੁਝ ਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ ਲੇਕਿਨ ਇੱਕ ਗੱਲ ਜ਼ਰੂਰ ਹੈ ਇਹ ਸਾਰੇ ਕਰਨਾ ਕਰਮ ਦੇ ਵਿੱਚ ਕਿ ਕਰਿਆ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਚਾਹੇ ਤੇ ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ ਚਾਹੇ ਫਿਰ ਰੋੜੀਂ ਠੂ ਕਰਦਾ ਸੀ ਚਾਹੇ ਉਹਨਾਂ ਵਰウダー ਕਰ ਰਿਹਾ ਚਾਹੇ ਉਹਨੂੰ ਪਰਿਵਾਰਾਂ ਦੀ ਛੇ ਹੈ ਜਾਂ ਪਰਿਵਾਰ ਕਰਾ ਰਿਹਾ ਹੈ ਸਾਰਾ ਕੁਝ ਆਮ ਆਦੀ ਪਾਰਟੀ ਦਾ ਇਸ ਕਰਕੇ ਅਸਲੀ ਭਾਂਡਾ ਤਾਂ ਆਮ ਆਦੀ ਪਾਰਟੀ ਦਾ ਪਨ ਹੋਣ ਵਾਲਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਜੀ ਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋਤ ਯਾਰ ਬਾਬੇ ਨੂੰ ਲੈ ਕੇ ਆਦੇ ਸੀ ਭਾਜੀਪੀ ਵਾਲੇ ਇਹ ਨਵਾਂ ਕੰਮ ਸਿੱਖ ਗਏ ਬਾਬਾ ਕਿਹੜਾ ਉਹ ਬਾਬਾ ਕਿਹੜਾ ਉਹ ਸਿੱਧੀ ਵਾਲੇ ਬਾਬਾ ਜੀ ਨੂੰ ਤਾਂ ਲੈ ਕੇ ਆਂਦੇ ਸੀ ਇਹ ਅੱਛਾ ਆ ਆ ਹੁਣ ਇਹਨੂੰ ਲੈ ਕੇ ਆਣ ਲੱਗ ਗਏ ਅ ਸਿੱਧੀ ਹੋਏ ਲੈ ਯਾਰ ਹੱਦ ਹੋ ਗਈ ਕੀ ਹੁਣ ਮਰਵਾਉਣੇ ਆ ਪਾ ਇੱਥੇ ਜਲੰਧਰ ਦੇ ਲੋਕ ਐਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ ਸੋ ਮੈਂ ਮੰਗ ਕਰਦਾ ਕਿ ਇਹਦੀ ਪ੍ਰੋਲ ਵਾਪਸ ਕੀਤੀ ਜਾਵੇ ਜੋ ਇਲਜ਼ਾਮ ਸੀਤ ਲੁੰਗਰਾਲ ਨੇ ਲਗਾਏ ਹੈ ਉਹਨਾਂ ਦੀ ਹਾਈ ਕੋਰਟ ਸੂਓ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ सीबीआई ਇਨਕੁਆਇਰੀ ਮਾਰ ਕਰੇ ਭਾਜਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ ਮਿਲ ਕੇ ਨਾ ਖੇਲੋ ਤੁਸੀਂ ਉਹਨੂੰ ਖੜਾਤਾ ਦਿੱਤਾ ਸਟੇਜ ਪਰ ਉਹਨੂੰ ਫਿਰ ਤਗੜਾਤਾ ਕਰ ਦਿੰਦੇ ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ ਉਹ ਵੀ ਠੀਕ ਹੈ ਇੱਕ ਜਗ੍ਹਾ ਕਿ ਕਿੰਨਾ ਤਾਂ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ ਮੈਂ ਉਹਦੇ ਨਾਲ ਖੜਾ ਮੈਂ ਕਹਿੰਨਾ ਮੰਨੂ ਦਵੇ ਉਹ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ ਦੇ ਦੇ ਮੈਨੂੰ ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ ਐਸੀ ਤਾਂ ਆਪਣਾ ਘਰ-ਬਾਰ ਛੱਡ ਕੇ ਕਫਣ ਬਨ ਕੇ ਅੱਜ ਦੇ ਨਹੀਂ ਤੁਰੇ ਵੀ ਕਰਦੇ ਤੁਰੇ ਪਏ ਆ ਭਾਜਪਾ ਸਾਥ ਨਹੀਂ ਦੇ ਰਹੀ ਸ਼ਿਕਲ ਦਾ ਮਤਲਬ ਨਹੀਂ ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ ਕਿ ਆ ਸੀਗਾ ਆਡੀਓ ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ ਆਡੀਓ ਦੇ ਵਿੱਚ ਕੀ ਆ ਕਿ ਉਹਦੇ ਪਰਿਵਾਰ ਦੀ ਕਾਲੇ ਕਾਰਨਾਮੇ ਆ ਅਰੋੜੇ ਦੇ ਕਾਲੇ ਕਾਰਨਾਮੇ ਆ ਤਾਂ ਫਿਰ ਖੋਲ ਦਿੰਦਾ ਇਹ ਤਾਂ ਤਾਂ ਸੀਐਨਐ ਵੀ ਕਿਹਾ ਹੈ ਕਿ ਜਿਹੜਾ ਤੂੰ ਕੱਲ ਸਪੋਰਟ ਪੇਸ਼ ਕਰਨੇ ਅੱਜ ਕਰ ਦੇ ਬਹੁਤ ਹੁਣ ਉਹ ਵੀ ਕਹਿੰ ਚਲੋ ਉਹਨੇ ਉਹਨੂੰ ਭਾਜਪਾ ਵਾਲੇ ਦੋ ਜਿਹੜੇ ਅਪਰੋਚ ਹੋਏ ਬੀ ਉਹਨਾਂ ਨੇ ਆ ਕੇ ਦੱਸਦਾ ਹੋਣਾ ਕਹਿਤਾ ਹੋਣਾ ਬਈ ਜਿਸ ਤਰ੍ਹਾਂ ਠਹਿਰੇ ਨੇ ਦਿੱਤੀ ਹੈ ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਕੇ ਆ ਗਵਰਨਰ ਨੂੰ ਤਾਂ ਦੇ ਦਿਲ ਦਾ ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ ਪਰ ਇੱਕ ਗੱਲ ਕੁਐਕਚਰ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ ਕਟਾਰੇ ਚ ਖੜਾ ਹੋ ਗਿਆ ਮੁੱਖ ਮੰਤਰੀ ਦਾ ਪਰਿਵਾਰ ਕਟੜੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਅੱਜ ਕਟੜੇ 'ਚ ਖੜਾ ਹੈ ਉਹ ਚਾਹੇ ਜਿੰਨਾ ਮਰਜੀ ਸੱਚਾ ਬਣ ਜਾਵੇ ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜਿਹਦੇ 'ਚ ਕੀ ਹੈ ਜੇ ਸਚਾਈ ਹੈ ਉਹਨੂੰ ਸਚਾਈਪੁਰ ਲੈ ਕੇ ਆਵੇ ਗੁਰਜੀਪਨਵਾਲੇ ਮਾਮਲੇ 'ਚ ਕੋ ਲਿਖਤੀ ਕੰਪਲੇਂਟ ਦਊਗਾ ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਬਾੜਦਾਤਾ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਰੁੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਅਸੀਂ ਨਾਕਾਮ ਕਰਾਂਗੇ ਬਹੁਤ ਧੰਨਵਾਦ ਸਾਰਿਆਂ ਦਾ ਥੈਂਕ ਯੂ ਬੀਜਪੀ ਅੱਜ ਕਹਿ ਰਹੀ ਹੈ ਕਿ ਸਮਾਰਟ ਸਿਟੀ ਪ੍ਰੋਜੈਕਟ ਵਿੱਚ ਬਹੁਤ ਸਾਰੇ ਘਟਾਲੇ ਹੋਏ ਨੇ ਕਿ ਸਮਾਰਟ ਸਿਟੀ ਪਟਾਲੇ ਜੇ ਕੋਈ ਹੋਇਆ ਹੈ 2 ਸਾਲ ਤੋਂ ਨਹੀਂ 10 ਸਾਲ ਤੋਂ ਬੀਜਪੀ ਦਾ ਸੈਂਟਰ ਵਿੱਚ ਰਾਜ ਹੈ ਜੀ ਨੇ ਘਟਾਲਾ ਕੀਤਾ ਚੱਕ ਕੇ ਅੰਦਰ ਕਰੋ ਪਰਚਾ ਦਰਜ ਕਰੋ আর ਦੱਸੋ ਕਿ ਆ ਘਟਾਲਾ ਹੋਇਆ ਉਹਨੀਆਂ ਗੱਲਾਂ ਇਲੈਕਸ਼ਨ ਦੇ ਵਿੱਚ ਬੋਲਣ ਲੱਗ ਜਾਣੀਆਂ ਇਹਦਾ ਕੋਈ ਮਤਲਬ ਹੈ ਥੈਂਕ ਯੂ ਜੀ ਬਹੁਤ ਧੰਨਵਾਦ ਮਾਈਕ ਤੇ ਜੀ